ਚਿੱਟੇ ਵਾਲੇ ਦੇ ਖਿਲਾਫ ਜੀ ਬਹੁਤ ਖਬਰਾਂ ਵੀ ਲਾ ਚੁੱਕਿਆ ਵਾਂ ਤੇ ਇਹਨਾਂ ਦਾ ਕੰਮ ਵੀ ਥੋੜ੍ਹਾ ਅੱਗੇ ਨਾਲੋਂ ਘੱਟ ਕਰਾਇਆ ਵਾ। ਇਸੇ ਰੰਜਿਸ਼ ਕਰਕੇ ਵੀ ਸਾਡਾ ਇਹਨਾਂ ਨੇ ਕਾਰੋਬਾਰ ਬੰਦ ਕਰਾਇਆ ਵਾ, ਠੀਕ ਆ। ਇਹ ਮੇਰੇ ਤੇ ਮੇਰੇ ਪਰਿਵਾਰ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦੇ ਆ, ਠੀਕ ਹੈ। ਹਰ ਮਹੀਨੇ ਦੋ ਮਹੀਨੇ ਅੱਜ ਤੋਂ ਦੋ ਤਿੰਨ ਸਾਲ ਪਹਿਲਾਂ ਰਕਸ਼ਾ ਪਾਉਂਦਾ ਸੀ ਇਹ ਇਹ ਬੰਦਾ, ਹੁਣ ਕਰੋੜਾਂ ਦਾ ਮਾਲਕ ਆ। ਪਰਸੋਂ ਚੌਥੇ ਆਈ ਟਵੰਟੀ ਗੱਡੀ ਲਿਆਈ ਹੈ। ਆਹ ਆਹ ਗਲੀ 'ਚ ਲੈਣ ਐਵੇਂ ਲੱਗੀ ਹੁੰਦੀ ਜਿਵੇਂ ਟੈਕਸੀ ਸਟੈਂਡ ਹੁੰਦਾ ਜੀ, ਇਹਨਾਂ ਕੋਲ ਇੰਨੀਆਂ ਗੱਡੀਆਂ ਵਾ। ਇਹਨਾਂ ਨੇ ਤਿੰਨ ਵਜੇ ਆ ਕੇ ਆਹ ਵੇਲੋ ਤਾਬੜਤੋੜ firing ਕਿਵੇਂ ਕੀਤੀ ਹੈ। ਭੂਆ ਜੀ ਮੇਰੇ ਅੰਦਰ ਪਏ, ਉਹਨਾਂ ਦੇ ਅੰਦਰ ਜਾ ਕੇ ਉਹਨਾਂ ਨੇ ਅਹ, ਗੋਲੀ ਮਾਰੀ ਜੋ ਕਿ ਉਹਨਾਂ ਨੇ ਪੇਟ 'ਚ, ਤੇ ਉਹ ਇਸ ਟਾਈਮ ਫਰੀਦਕੋਟ ਦਾਖਲ ਆ ਜੀ।
ਵੀਰ ਜੀ, ਇਹਨਾਂ ਦੀ ਕੱਲ ਪਾਰਟੀ, ਪਰਸੋਂ ਇਹਨਾਂ ਦੀ marriage ਹੋਈ ਆ ਸੁਖਚੈਨ ਸਿੰਘ ਦੀ, ਤੇ ਰਾਤ ਇਹਨਾਂ ਨੇ ਆ ਕੇ ਘਰ ਇਹਨਾਂ ਦੇ ਆ ਕੇ firing ਕੀਤੀ ਚਿੱਟੇ ਵਾਲਿਆਂ ਨੇ। ਰਾਤੀ ਇਹਨਾਂ ਨੇ ਚਾਲੀ ਪੰਜਾਹ ਤਾੜ ਤਾੜ ਗੋਲੀਆਂ ਚਲਾਈਆਂ। ਤਿੰਨ ਵਜੇ ਸੰਗਤ ਉੱਠੀ ਫਿਰਦੀ ਸੀ, ਗੁਰਦੁਆਰੇ ਪ੍ਰਭਾਤ ਫੇਰੀ ਸੀਗੀ। ਵੀਰ ਜੀ, ਇਹਨਾਂ ਦੀ ਕੱਲ ਪਾਰਟੀ, ਪਰਸੋਂ ਇਹਨਾਂ ਦੀ marriage ਹੋਈ ਆ ਸੁਖਚੈਨ ਸਿੰਘ ਦੀ, ਤੇ ਰਾਤ ਇਹਨਾਂ ਨੇ ਆ ਕੇ ਘਰ ਇਹਨਾਂ ਦੇ ਆ ਕੇ firing ਕੀਤੀ ਚਿੱਟੇ ਵਾਲਿਆਂ ਨੇ। ਚਿੱਟੇ ਵਾਲਿਆਂ ਨੇ ਇੱਕ ਦੋ ਵਾਰ ਅੱਗੇ ਵੀ ਇਹਨਾਂ ਤੇ firing ਕੀਤੀ। ਉਹ ਜਿਹੜਾ ਰਿਵਾਲਵਰ ਇਹਨਾਂ ਦਾ ਸੀਗਾ ਉਹ ਪੁਲਿਸ ਨੂੰ ਦਿੱਤਾ ਗਿਆ ਸੀ, ਸੰਧੂ ਐਸ ਡੀਐਸਪੀ ਸੀ ਇੱਥੇ, ਤੇ ਅੰਗਰੇਜ਼ ਸਿੰਘ ਐਸਆਈ ਲੈ ਕੇ ਗਿਆ ਇੱਥੋਂ ਆ ਕੇ, ਇਹ ਇਹਨਾਂ ਨੂੰ ਦਿੱਤਾ ਸੀ। ਤੇ ਇਹਦੇ ਨਕੇਲ ਪਹਿਲਾਂ ਵੀ ਕੱਸੀ ਬਹੁਤ ਜ਼ਿਆਦਾ, ਮਹੱਲਾ ਵਾਸੀਆਂ ਨੇ ਜ਼ਿਆਦਾ ਸੰਯੋਗ ਦੇ ਕੇ ਪਹਿਲਾਂ ਵੀ ਇਹ ਕੰਮ ਕੀਤਾ ਵਾ, ਰੋਕਦੇ ਰਹੇ ਇਹਨਾਂ ਨੂੰ। ਰੋਕਣ ਦੇ ਬਾਵਜੂਦ ਪੁਲਿਸ ਨੇ ਵੀ ਕੋਈ ਕਾਰਵਾਈ ਨਹੀਂ ਕੀਤੀ, ਸਰਕਾਰ ਨੇ ਵੀ ਕੋਈ ਕਾਰਵਾਈ ਨਹੀਂ ਕੀਤੀ। ਰਾਤੀ ਇਹਨਾਂ ਨੇ ਚਾਲੀ ਪੰਜਾਹ ਤਾੜ ਤਾੜ ਗੋਲੀਆਂ ਚਲਾਈਆਂ। ਤਿੰਨ ਵਜੇ ਸੰਗਤ ਉੱਠੀ ਫਿਰਦੀ ਸੀ, ਗੁਰਦੁਆਰੇ ਪ੍ਰਭਾਤ ਫੇਰੀ ਸੀਗੀ, ਤੇ ਪ੍ਰਭਾਤ ਫੇਰੀ ਤੇ ਜਾਣ ਬਾਵਜੂਦ ਅਸੀਂ ਉੱਠੇ, ਸਾਨੂੰ ਪਤਾ ਲੱਗ ਗਿਆ ਵੀ ਤਿੰਨ ਵਜੇ ਗੋਲੀਆਂ ਚੱਲੀ ਜਾਂਦੀਆਂ ਵਾ। ਅਸੀਂ ਤਾਂ ਇਹ ਸੋਚਿਆ ਵੀ ਚਲੋ ਪ੍ਰਭਾਤ ਫੇਰੀ ਚੱਲੀ, ਪ੍ਰਭਾਤ ਫੇਰੀ ਦੇ ਪਟਾਕੇ ਚੱਲਣ ਡਏ ਆ। ਤੇ ਜਦੋਂ ਅਸੀਂ ਉੱਠ ਕੇ ਪ੍ਰਭਾਤ ਫੇਰੀ ਤੇ ਚੱਲੇ ਤੇ ਉਦੋਂ ਵੇਖਿਆ ਵੀ ਗੋਲੀਆਂ ਚੱਲੀ ਜਾਂਦੀਆਂ ਇੱਥੇ ਰਾਹ ਦੇ ਵਿੱਚ। ਤੇ ਇਹ ਆਪਦਾ ਪਰਿਵਾਰ ਸਾਰਾ ਜਿਹੜਾ ਇਕੱਠਾ ਹੋਇਆ ਖੜੇ ਪਰਿਵਾਰ, ਮੁੜ ਕੇ ਲੋਕ ਆਸੇ-ਪਾਸੇ ਦੇ ਲੋਕ ਜਦੋਂ ਗਏ ਆ, ਫਿਰ ਪੁਲਿਸ ਆਈ ਆ। ਪੁਲਿਸ ਨੇ ਆ ਕੇ ਉਹਨਾਂ ਉਹਨੂੰ ਜਿਹੜੀ ਕੁੜੀ ਤੇ ਗੋਲੀ ਲੱਗੀ ਉਹਨੂੰ ਰੈਫਰ ਕਰ ਇੱਥੋਂ ਫਰੀਦ ਜ਼ੀਰੋ ਰੈਫਰ ਕਰਕੇ ਫਰੀਦਕੋਟ ਮੈਡੀਕਲ ਘੱਲਤਾ। ਅਜੇ ਉਹਦਾ ਕੋਈ ਵਿਚਾਰੀ ਦਾ ਪਤਾ ਨਹੀਂ ਵੀ ਜਿੰਦੀ ਆ ਕਿ ਮਰੀ ਆ ਉਹ। ਉਹ ਤਾਂ ਹੁਣ ਉਹਨਾਂ ਡਾਕਟਰ ਡਾਕਟਰ ਦੱਸਣਗੇ ਲੈ ਵੀ ਕੀ ਕਾਰਵਾਈ ਆ, ਕੀ ਆ, ਉਹਨੂੰ ਗੋਲੀ ਲੱਗੀ ਆ ਜਾਂ ਕੱਢੀ ਆ ਜਾਂ ਨਹੀਂ ਕੱਢੀ ਗਈ। ਬਾਕੀ ਅਸੀਂ ਮੰਗ ਇੰਨੀ ਕਰਦੇ ਵੀ ਇਹਨਾਂ ਤੇ ਸਖਤ ਤੋਂ ਸਖਤ ਨਕੇਲ ਕੱਸੀ ਜਾਵੇ, ਕਿਉਂਕਿ ਮਹੱਲਾ ਵਾਸੀ ਬਹੁਤ ਇਹਨਾਂ ਇਸ ਇਸ ਤੋਂ ਪਰੇਸ਼ਾਨ ਹੈ, ਇਹਨਾਂ ਲੋਕਾਂ ਤੋਂ ਬਹੁਤ ਤੰਗ ਆਏ ਪਏ ਲੋਕ ਜ਼ਿਆਦਾ, ਸਾਰੇ ਮਹੱਲਾ ਵਾਸੀ ਆਏ ਪਏ ਤੰਗ। ਅਸੀਂ ਇਕੱਲੇ ਘਰ ਨਹੀਂ ਵੀ ਵੀ ਇਕੱਲੇ ਘਰ ਆਏ ਪਏ ਆ, ਸਾਰੇ ਘਰਾਂ ਤੇ ਇਹੋ ਕੁਝ ਕਰਦੇ ਆ ਜਾ ਕੇ।
ਮੈਂ ਜੀ ਮਨਦੀਪ ਸਿੰਘ ਜੋ ਕਿ ਅੱਗੇ ਵੀ ਇਹਨਾਂ ਦੇ ਚਿੱਟੇ ਵਾਲੇ ਦੇ ਖਿਲਾਫ ਜੀ ਬਹੁਤ ਖਬਰਾਂ ਵੀ ਲਾ ਚੁੱਕਿਆ ਵਾਂ ਤੇ ਇਹਨਾਂ ਦਾ ਕੰਮ ਵੀ ਥੋੜ੍ਹਾ ਅੱਗੇ ਨਾਲੋਂ ਘੱਟ ਕਰਾਇਆ ਵਾ। ਇਸੇ ਰੰਜਿਸ਼ ਕਰਕੇ ਵੀ ਸਾਡਾ ਇਹਨਾਂ ਨੇ ਕਾਰੋਬਾਰ ਬੰਦ ਕਰਾਇਆ ਵਾ, ਠੀਕ ਆ। ਇਹ ਮੇਰੇ ਤੇ ਮੇਰੇ ਪਰਿਵਾਰ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦੇ ਆ, ਠੀਕ ਹੈ ਜੀ। ਹਰ ਮਹੀਨੇ ਦੋ ਮਹੀਨਿਆਂ ਬਾਅਦ ਮੇਰੇ ਪਰਿਵਾਰ ਤੇ ਹਮਲਾ ਕਰਦੇ ਆ ਜੀ, ਠੀਕ ਹੈ ਜੀ। ਇਹਨਾਂ ਨੇ ਇਹੀ ਮੇਰੇ ਚਾਚੇ ਜੀ ਦਾ ਲੜਕਾ ਜੋ ਕਿ ਐਮਸੀ ਇੱਥੇ ਵਾਰਡ ਨੰਬਰ ਇੱਕ ਦੇ, ਉਹਨਾਂ ਦੇ ਘ- ਉਹਦੇ ਲੜਕਾ ਜੀ ਦਾ ਇੱਕ marriage ਸੀਗੀ, ਉਹ ਵੀ ਅਕਸਰ ਹੀ ਸੋਸ਼ਲ ਮੀਡੀਆ ਤੇ ਚਿੱਟੇ ਵਾਲਿਆਂ ਦੇ ਖਿਲਾਫ ਬੋਲਦੇ ਰਹੇ ਆ। ਕਾਂਗਰਸ ਸਰਕਾਰ 'ਚ ਵੀ ਬੋਲਦੇ, ਕਿਉਂਕਿ ਕਾਂਗਰਸ ਦੇ ਵੀ ਐਮ ਐਮਸੀ ਸੀ ਤੇ ਹੁਣ ਆਮ ਆ ਤੇ ਉਦੋਂ ਵੀ ਬੋਲਦੇ ਰਹੇ ਆ, ਪਰ ਇਹਨਾਂ ਨੂੰ ਪਤਾ ਨਹੀਂ ਕਿੰਨੀ ਕਿੰਦੀ ਸ਼ਹਿ ਵਾ ਜੀ। ਇਹ ਚਿੱਟਾ ਵੀ ਵੇਚਦੇ ਆ, ਉਲਟਾ ਸਾਡੇ ਤੇ ਹਮਲੇ ਵੀ ਕਰਦੇ ਆ, firing ਵਗੈਰਾ। ਅੱਗੇ ਵੀ ਪਹਿਲਾਂ ਵੀ ਇਹਨੇ ਅੱਜ ਤੋਂ ਸਾਲ ਪਹਿਲਾਂ ਵੀ firing ਕੀਤੀ ਸੀ, ਉਦੋਂ ਅਸੀਂ ਪਿਸਟਲ ਵੀ ਬਰਾਮਦ ਕਰਾਇਆ ਸੀ ਇਹਨਾਂ ਤੋਂ। ਜਦੋਂ ਅਸੀਂ ਸਾਰਾ ਮਹੱਲਾ ਮਗਰ ਲੱਗੇ, ਇੱਕ ਪਿਸਟਲ ਸੁੱਟ ਕੇ ਭੱਜ, ਉਹਦੇ ਤੇ ਵੀ ਇਹ ਬਾਹਰ ਫਿਰਦੇ ਆ। ਉਦੋਂ ਬਾਅਦ ਫੇਰ ਇਹਨਾਂ ਨੇ ਸਾਡੇ ਝੂਠ ਸੱਸ ਉਹਦੀ ਉਲਟਾ ਸਾਡੇ ਬੰਦੇ ਦੇ ਝੂਠੇ ਜਿਹੜੇ ਨਾਲ ਬੋਲਦੇ ਆ ਉਹਨਾਂ ਦੇ ਪਰਚੇ ਕਰਾ ਕੇ ਉਹਨਾਂ ਨੂੰ ਝੂਠੀਆਂ ਜੇਲ੍ਹਾਂ ਕਰਾਉਂਦੇ ਪਏ। ਉਹਨਾਂ ਨੂੰ ਅਸੀਂ ਬੇਗੁਨਾਹ ਕਰਾ ਕੇ ਲੈ ਕੇ ਆਉਂਦੇ ਪਏ ਸੀ ਮੁੰਡੇ ਨੂੰ, ਉਧਰ ਵੀ ਇਹਨਾਂ ਨੇ ਸਾਡੇ ਤੇ ਹਮਲਾ ਕੀਤਾ। ਤਿੰਨ ਮਹੀਨੇ ਹੋ ਗਏ ਉਹ ਹਮਲਾ, ਇਸੇ ਮੁੰਡੇ ਦੀ ਉਂਗਲ ਤੋੜੀ ਜੀ ਉਹ ਹਮਲੇ 'ਚ ਇਹ ਤੇ ਤੋੜੀ ਆ, ਉਹਦੀ ਹਜੇ ਤੱਕ ਕੋਈ ਪੁਲਿਸ ਨੇ ਕਾਰਵਾਈ ਨਹੀਂ ਕੀਤੀ। ਇਹਨਾਂ ਦੇ ਹੌਸਲੇ ਬੁਲੰਦ ਆ। ਤੇ ਕੱਲ੍ਹ ਇਹਨੇ marriage ਤੋਂ ਖਤਮ ਹੋ ਕੇ, ਰਿਸੈਪਸ਼ਨ ਤੋਂ ਖਤਮ ਹੋ ਕੇ ਘਰੇ ਸੀ ਜਦੋਂ ਅਸੀਂ ਤੋਰ ਰਹੇ ਸੀ ਰਿਸ਼ਤੇਦਾਰਾਂ ਨੂੰ, ਪਹਿਲਾਂ ਇਹਨਾਂ ਨੇ ਗੱਡੀ ਤੇ ਇੱਟ ਮਾਰੀ, ਸ਼ੀਸ਼ਾ ਭੰਨਿਆ ਵਾ। ਜਦੋਂ ਅਸੀਂ ਇਕੱਠੇ ਹੋਏ ਆ, ਚਲੋ ਠੀਕ ਆ, ਅਸੀਂ ਇਕੱਠੇ ਹੋਏ ਆ ਤੇ ਇਹ ਕੋਠੇ ਚੜ੍ਹ ਕੇ ਇੱਟਾਂ ਚਲਾਉਣ ਲੱਗੇ, ਇੱਧਰੋਂ ਇਹ ਵੀ ਚਲੋ ਚਲਾਉਣ ਲੱਗੇ। ਪੁਲਿਸ ਆਈ ਆ ਜੀ, ਪੁਲਿਸ ਨੇ ਚਲੋ ਦੋਵਾਂ ਧਿਰਾਂ ਨੂੰ ਟਿਕਾ ਤਾ। ਚਲੋ ਅਸੀਂ ਸਾਨੂੰ ਕਹਿੰਦੇ ਪੈ ਜਾਓ ਤੁਸੀਂ ਬੇਫਿਕਰ ਹੋ ਕੇ, ਅਸੀਂ ਇੱਥੇ ਹੀ ਆ, ਸਾਡਾ ਨਾਕਾ ਇਲਾਕਾ ਵੀ ਤੁਸੀਂ ਬੇਫਿਕਰ। ਅਸੀਂ ਆਪਦੇ ਘਰਾਂ ਦੇ ਸੌਂ ਗਏ। ਤਿੰਨ ਵਜੇ ਸ਼ਹਿਰ 'ਚ ਰੌਂਡ ਕੀਤਾ ਉਹਨਾਂ ਨੇ। ਇਹਨਾਂ ਨੇ ਤਿੰਨ ਵਜੇ ਆ ਕੇ ਆਹ ਵੇਲੋ ਤਾਬੜਤੋੜ firing ਕਿਵੇਂ ਕੀਤੀ ਹੈ। ਭੂਆ ਜੀ ਮੇਰੇ ਅੰਦਰ ਪਏ, ਉਹਨਾਂ ਦੇ ਅੰਦਰ ਜਾ ਕੇ ਉਹਨਾਂ ਨੇ ਗੋਲੀ ਮਾਰੀ ਜੋ ਕਿ ਉਹਨਾਂ ਦੇ ਪੇਟ 'ਚ, ਤੇ ਉਹ ਇਸ ਟਾਈਮ ਫਰੀਦਕੋਟ ਦਾਖਲ ਆ ਜੀ। ਮੰਗ ਤਾਂ ਸਾਡੀ ਇਹੀ ਆ ਜੀ, ਇੱਕ ਤਾਂ ਚਿੱਟਾ ਵੇਚਦੇ ਇਹਨਾਂ ਕਰੋੜਾਂ ਰੁਪਈਏ ਬਣਾ ਫਿਰ ਐਡੀਆਂ ਐਡੀਆਂ ਕੋਠੀਆਂ ਬਣਾਈ ਫਿਰਦੇ ਜੀ, ਤੁਹਾਨੂੰ ਮਗਰ ਦਿਖਾਵਾਂ ਨਾ। ਇਹ ਸਾਰੇ ਦੀਆਂ ਜ਼ਬਤ ਹੁੰਦੀਆਂ ਜੀ, ਪਤਾ ਨਹੀਂ ਇਹਨਾਂ ਕੋਲੇ ਕਿਹੜੀ ਗਿੱਦੜ ਸਿੰਗੀ ਆ ਜਿਹੜੀ ਇਹਨਾਂ ਦਾ ਕੋਈ ਜ਼ਬਤ ਹੀ ਨਹੀਂ ਕਰਦਾ ਗਾ, ਨਾ ਇਹਨਾਂ ਦੀਆਂ ਗੱਡੀਆਂ। ਕੱਲ੍ਹ ਰੁਪਈਏ ਦਾ ਕਾਰੋਬਾਰ ਅੱਜ ਤੋਂ ਦੋ ਤਿੰਨ ਸਾਲ ਪਹਿਲਾਂ ਰਕਸ਼ਾ ਪਾਉਂਦਾ ਸੀ ਇਹ ਇਹ ਬੰਦਾ, ਹੁਣ ਕਰੋੜਾਂ ਦਾ ਮਾਲਕ ਆ। ਪਰਸੋਂ ਚੌਥੇ ਆਈ ਟਵੰਟੀ ਗੱਡੀ ਲਿਆਈ ਹੈ। ਆਹ ਆਹ ਗਲੀ 'ਚ ਲੈਣ ਐਵੇਂ ਲੱਗੀ ਹੁੰਦੀ ਜਿਵੇਂ ਟੈਕਸੀ ਸਟੈਂਡ ਹੁੰਦਾ ਜੀ, ਇਹਨਾਂ ਕੋਲ ਇੰਨੀਆਂ ਗੱਡੀਆਂ ਵਾ। ਕੋਈ ਇਹਨਾਂ ਦਾ ਕੋਈ ਰੁਪਈਏ ਦਾ ਬਿਜ਼ਨਸ ਨਹੀਂ ਕੋਈ ਜੀ। ਦੱਸੋ ਵੀ ਸਰਕਾਰ ਨੂੰ ਪਤਾ ਨਹੀਂ ਲੱਗਦਾ, ਪ੍ਰਸ਼ਾਸਨ ਨੂੰ ਪਤਾ ਨਹੀਂ ਲੱਗਦਾ ਵੀ ਇਹ ਕਿੱਥੋਂ ਆਉਂਦਾ ਇਹਨਾਂ ਦੇ ਕੋਲੇ। ਚਾਰ ਚਾਰ ਪੰਜ ਪੰਜ ਪਰਚੇ ਆ ਜੀ ਇਹਨਾਂ ਦੇ ਚਿੱਟੇ ਦੇ। ਤੇ ਇਹੀ ਰੰਜਿਸ਼ ਸਾਨੂੰ ਕਹਿੰਦੇ ਰੰਜਿਸ਼ ਆ ਸਾਡੀ ਨਿੱਜੀ, ਸਾਡੇ ਨਾਲ ਕੀ ਨਿੱਜੀ ਰੰਜਿਸ਼, ਅਸੀਂ ਨਸ਼ੇ ਦੇ ਖਿਲਾਫ ਬੋਲਦੇ, ਨਸ਼ੇ ਦਾ ਮੁੱਦਾ ਜੀ ਸਭ ਕੁਝ ਇਹ। ਤੇ ਇਹ ਜਿਹੜੀ ਪੁਲਿਸ ਪ੍ਰਸ਼ਾਸਨ ਉਹ ਕਹਿੰਦੇ ਨਹੀਂ ਤੁਹਾਡੀ ਨਿੱਜੀ ਰੰਜਿਸ਼, ਸਾਡੀ ਇਹ ਕਿਹੜਾ ਜੀ ਇਹਨਾਂ ਦਾ ਕੋਈ ਜ਼ਮੀਨ ਦਾ ਕੋਈ ਕਬਜ਼ਾ ਲੈਣਾ ਜਾਂ ਇਹਨਾਂ ਨੇ ਸਾਡੇ ਤੋਂ ਕਬਜ਼ਾ ਲੈਣਾ ਵਾ। ਰੰਜਿਸ਼ ਸਾਡੀ ਇਹੀ ਆ ਮੁਹੱਲੇ 'ਚ, ਇੱਥੇ ਇਸੇ ਮੁਹੱਲੇ ਨੂੰ ਕਿਸੇ ਸ਼ਹਿਰ 'ਚ ਜਾ ਕੇ ਇੱਥੋਂ ਜਿਹੜੇ ਮਰਜ਼ੀ ਏਰੀਏ 'ਚ ਪੁੱਛ ਲਓ ਜੀਰੇ ਦੀ ਬਸਤੀ ਮਾਸ਼ਗਾ, ਉਹ ਤੁਹਾਨੂੰ ਦੱਸ ਦੇਣਗੇ ਵੀ ਘਰ ਘਰ ਚਿੱਟਾ ਵੇਚਦਾ ਸੀ ਉੱਥੇ। ਦੌਲੇ ਵਾਲੇ ਤੋਂ ਵੀ ਜ਼ਿਆਦਾ ਇੱਥੇ ਬੁਰਾ ਹਾਲ ਸੀਗਾ ਜੀ। ਚਲੋ ਅਸੀਂ ਸਾਥ ਦੇ ਕੇ ਸਾਰਿਆਂ ਦਾ ਕੀਤਾ ਵਾ, ਪਰ ਜੇ ਹੁਣ ਲੋਕ ਸਾਡੇ ਤੋਂ ਟੁੱਟਦੇ ਪਏ ਆ ਵੀ ਪ੍ਰਸ਼ਾਸਨ ਕੋਈ ਇਹਨਾਂ ਤੇ ਕਾਰਵਾਈ ਨਹੀਂ ਕਰਦਾ ਗਾ। ਇਹ ਗੱਡੀਆਂ 'ਚ ਘੁੰਮਦੇ, ਅਸੀਂ ਆਪਦਾ ਕੰਮ ਧੰਦੇ ਤੋਂ ਵੀ ਆਵਾਜ਼ਾਰ ਹੋ ਜਾਂਦੇ ਜਦੋਂ ਇਹ ਲੜ ਪੈਂਦੇ ਆ। ਇਹ ਤਾਂ ਹੁਣ ਚੰਡੀਗੜ੍ਹ ਸ਼ਿਮਲੇ ਤੋਂ ਉਰੇ ਖੜ੍ਹਦੇ ਨਹੀਂ ਗੇ ਵਾਰਦਾਤ ਕਰਕੇ। ਹੁਣ ਦੱਸੋ ਜਿੰਨੀਆਂ ਗੋਲੀਆਂ ਚੱਲੀਆਂ ਇੰਨਾ ਅਸਲਾ ਆ ਟੱਪਿਆ ਕਿਵੇਂ ਆ? ਸਾਰਾ ਨਜਾਇਜ਼ ਅਸਲਾ ਜੀ ਇਹਨਾਂ ਕੋਲੇ। ਘੱਟੋ ਘੱਟ ਸੌ ਤੋਂ ਵੀ ਵੱਧ ਰੌਂਦ ਫਾਇਰ ਹੋਏ ਆ, ਵੀ ਕਿੱਥੋਂ ਆਇਆ ਇੰਨਾ ਅਸਲਾ ਦੱਸੋ ਵੀ ਇੱਕ ਅੱਧੇ ਹਥਿਆਰ ਨਾਲ ਥੋੜ੍ਹੀ ਇੰਨਾ ਅਸਲਾ ਹੋ ਸਕਦਾ ਵਾ।
ਮੇਰਾ ਨਾਮ ਸੁਖਚੈਨ ਸਿੰਘ ਜੀ। ਇਹਨਾਂ ਨੇ ਨਾ ਪਹਿਲਾਂ ਵੀ ਧਮਕੀ ਦਿੱਤੀ ਹੋਈ ਸੀ ਆ ਮੁੰਡਿਆਂ ਨੇ ਕਿ ਇਹਦੀ ਬਰਾਤ ਘੇਰਨੀ ਆ। ਚਲੋ ਉਹ ਤਾਂ ਵਧੀਆ ਸੁੱਖੀ ਸਾਂਦੀ ਲੰਘ ਗਿਆ। ਕੱਲ੍ਹ ਪਾਰਟੀ ਸੀਗੀ, ਰਿਸੈਪਸ਼ਨ ਪਾਰਟੀ, ਉੱਥੋਂ ਹੀ ਵਾਪਸ ਆਏ ਘਰ ਤੇ ਉਸ ਤੋਂ ਬਾਅਦ ਰਿਸ਼ਤੇਦਾਰਾਂ ਨੂੰ ਤੋਰਦੇ ਪਏ ਸੀਗੇ ਤੇ ਇਹਨਾਂ ਨੇ ਪਹਿਲਾਂ ਉਹਨਾਂ ਦੀ ਗੱਡੀ 'ਤੇ ਇੱਟ ਮਾਰੀ। ਫਿਰ ਉਸ ਤੋਂ ਬਾਅਦ ਇੱਥੇ ਲੜਾਈ ਹੋਈ, ਫਿਰ ਪੁਲਿਸ ਆਈ। ਪੁਲਿਸ ਨੇ ਇੱਕ ਵਾਰੀ ਦੋਵਾਂ ਧਿਰਾਂ ਨੂੰ ਟਿਕਾਤਾ, ਉਸ ਤੋਂ ਬਾਅਦ ਟਿਕ ਟਿਕਾ ਹੋ ਗਿਆ। ਅਸੀਂ ਸਾਰੇ ਆਪਦੇ ਘਰੋਂ ਘਰੀ ਚਲੇ ਗਏ, ਰਿਸ਼ਤੇਦਾਰ ਆਪਦੇ ਘਰੋਂ ਘਰੀ ਚਲੇ ਗਏ, ਇੱਧਰ ਸਾਰੇ ਆਪਦੇ ਘਰੇ। ਮੈਂ ਅਤੇ ਮੇਰੇ ਫਾਦਰ ਸਾਹਿਬ ਅੰਦਰ ਦੋਨੋਂ ਸੀਗੇ, ਸਾਡੀ ਫੈਮਿਲੀ ਸੀਗੀ। ਅਤੇ ਇਹ ਆਏ ਰਾਤ ਨੂੰ ਤਿੰਨ ਸਾਢੇ ਤਿੰਨ ਵਜੇ ਅਤੇ ਇਹਨਾਂ ਨੇ ਦੋ ਦੋ ਸੌ ਮੁੰਡਾ, ਤਿੰਨ ਸੌ ਮੁੰਡਾ ਇੰਨਾ ਹੀ ਹੋਊ, ਇਕੱਠਾ ਕਰਕੇ ਅਤੇ ਆ ਕੇ ਇੱਥੇ ਵਾਧੂ ਫਾਇਰ ਚਲਾਏ, ਉੱਧਰਲੇ ਬੂਹੇ 'ਤੇ ਕਿਰਪਾਨਾਂ ਕਿਰਪੂਨਾਂ ਮਾਰੀਆਂ, ਇੱਧਰ ਬਾਹਰ ਵੀ, ਅਤੇ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ। ਉਹਦੇ ਵਿੱਚ ਮੇਰੀ ਭੂਆ ਜੀ ਦੇ ਵੀ ਫਾਇਰ ਮਾਰ ਕੇ ਗਏ ਅੰਦਰ ਆ ਕੇ ਇਹ।
ਇੱਕ ਸਰ, ਕੱਲ ਰਾਤ ਦੀ ਵਾਰਦਾਤ ਹੈ ਜੀਰਾ ਸ਼ਹਿਰ ਦੀ, ਨਸ਼ਾ ਤਸਕਰਾਂ ਵੱਲੋਂ ਅ, ਜਿਹੜੇ ਨਸ਼ਾ ਤਸਕਰਾਂ ਦੇ ਖਿਲਾਫ ਬੋਲਦੇ ਸੀ ਉਹਨਾਂ ਤੇ ਗੋਲੀਆਂ ਚਲਾਈਆਂ ਗਈਆਂ, ਉਸ ਬਾਰੇ ਕੀ ਕਹਿਣਾ ਚਾਹੋਗੇ?
ਜੀ, ਅ, ਮੇਰੇ ਅ, ਜ਼ਿਹਨ 'ਚ ਇਹ ਗੱਲ ਆਈ ਹੈ ਕਿ ਇੱਕ ਅ, ਵਾਰਦਾਤ ਹੋਇਆ ਹੈ। ਅ, ਪੁਲਿਸ, ਮੈਨੂੰ ਜਿ- ਇਹ ਵੀ ਪਤਾ ਲੱਗਿਆ ਹੈ ਕਿ ਇਮੀਡੀਏਟ ਪੁਲਿਸ ਨੇ ਉਹਦੇ 'ਤੇ ਰਿਐਕਟ ਕੀਤਾ ਹੈ, ਲੋਕਾਂ ਨੂੰ ਰਾਉਂਡ ਅਪ ਕੀਤਾ ਹੈ, ਅ, ਮਾਹੌ- ਅ, ਸਥਿਤੀ ਨੂੰ ਕੰਟਰੋਲ ਕੀਤਾ ਹੈ ਔਰ ਇਸ ਅ, ਗੱਲ ਦੀ ਤਫਤੀਸ਼ ਜਿਹੜੀ ਹੈ ਉਹ ਅੱਗੇ ਜਾਰੀ ਹੈ। ਅ, ਜਿਵੇਂ ਤੁਹਾਨੂੰ ਪਤਾ ਹੈ ਅ, ਕਿ ਪੂਰੇ ਪਿਛਲੇ ਕਈ ਮਹੀਨਿਆਂ ਤੋਂ ਮਹ- ਅ, ਕਈ- ਕਈ ਮੰਥਸ ਤੋਂ ਇਹ ਅ, ਪ- ਪੁਲਿਸ ਦੀ ਮੁਹਿੰਮ ਚੱਲ ਰਹੀ ਹੈ। ਜਦੋਂ ਇਸ ਤਰ੍ਹਾਂ ਦੇ ਪ੍ਰੈਸ਼ਰ ਡਰੱਗ ਸਮਗਲਿੰਗ ਤੇ ਹੁੰਦਾ ਹੈ ਤਾਂ ਆਪਸ ਦੇ ਵਿੱਚ ਉਹਨਾਂ ਦੇ ਇਸ਼ੂਜ਼ ਹੋਣਗੇ। ਸੋ ਇਹ ਐਕਚੁਅਲੀ ਇੱਕ ਸਿ- ਹੋ ਸਕਦਾ ਹੈ ਸਾਡੇ ਲਈ ਇੱਕ ਸਾਈਨ ਹੈ ਕਿ ਪ੍ਰੈਸ਼ਰ ਜਿਹੜਾ ਹੈਗਾ ਉਹ ਡਰੱਗ ਸਮਗਲਿੰਗ ਦੇ ਉੱਤੇ ਵੱਧ ਰਿਹਾ ਹੈ ਤੇ ਹੌਲੀ ਹੌ- ਜਿਹੜਾ ਸਾਡਾ ਪ੍ਰੋਸੈਸ ਹੈ ਡਰੱਗਸ ਵਾਲੇ ਟ੍ਰੇਡ ਨੂੰ ਕਲੀਨ ਅਪ ਕਰਨ ਦਾ, ਉਹ ਉਹਦਾ ਇੱਕ ਪੋਜ਼ਿਟਿਵ ਸਾਈਨ ਹੈ ਕਿ ਇਸ ਤਰ੍ਹਾਂ ਦੇ ਜਿਹੜੇ ਅਨਸਰ ਨੇ ਉਹਨਾਂ ਦੇ ਉੱਤੇ ਪ੍ਰੈਸ਼ਰ ਵੱਧ ਰਿਹਾ ਹੈ।
ਸਰ, ਜਿਹੜੀ ਰਾਤ ਗੋਲੀ ਚੱਲੀ ਉਸ ਦੇ ਅ, ਕੋਈ ਗ੍ਰਿਫਤਾਰੀ ਵੀ ਹੋਈ ਹੈ?
ਉਹਦੀ ਡਿਟੇਲਸ ਤੁਸੀਂ ਆਪਣੇ ਐਸਪੀਡੀ ਸਾਹਿਬ ਹੈਗੇ ਨੇ ਰਣਧੀਰ ਕੁਮਾਰ ਸਾਹਿਬ, ਉਹਨਾਂ ਤੋਂ ਪੁੱਛ ਸਕਦੇ ਹੋ। ਉਹਦੇ ਬੇਸਿਕ ਡਿਟੇਲਸ ਮੈਨੂੰ ਨਹੀਂ ਪਤਾ।
ਠੀਕ ਹੈ ਸਰ, ਧੰਨਵਾਦ।